ਹਾਂਜੀ ਮੈਮ, ਜੋ ਅੱਜ ਤੁਹਾਡੇ ਵੱਲੋਂ ਹਲਗੇਟ ਦੇ ਵਿੱਚ ਪ੍ਰੋਟੈਸਟ ਕੀਤਾ ਜਾ ਰਿਹਾ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਬੇਟੇ ਦਾ ਹੋ ਰਿਹਾ ਜੀ। ਮੇਰਾ ਪੁੱਤ ਰਾਜਾ ਸੀ। ਮੇਰਾ ਪੁੱਤ ਕੋਈ ਦੋ ਨੰਬਰ ਦੇ ਕੰਮ ਨਹੀਂ ਸੀ ਕਰਦਾ। ਉਹ ਕੋਠੀ 'ਚ ਸਾਰੇ ਦੋ ਨੰਬਰ ਦੇ ਕੰਮ ਹੁੰਦੇ ਸੀ, ਧੰਦੇ ਹੁੰਦੇ ਸੀ, ਕਤਲ ਹੁੰਦੇ ਸੀ। ਮੇਰੇ ਪੁੱਤ ਨੂੰ ਧੋਖੇ ਨਾਲ ਲੈ ਗਏ ਆ, ਉੱਥੇ ਲਿਜਾ ਕੇ ਮਾਰ ਦਿੱਤਾ ਗਿਆ ਵਾ। ਉਹ ਮੈਨੂੰ ਕਹਿੰਦਾ ਵਾ ਕਿ ਮੰਮੀ, ਮੈਂ ਦੋ ਮਿੰਟ 'ਚ ਆ, ਪਰ ਮੇਰਾ ਪੁੱਤ ਦੋ ਮਿੰਟ 'ਚ ਆ। ਕਦੀ ਅੱਜ ਤੋਂ ਪੰਦਰਾਂ ਸਾਲ ਦਾ ਮੇਰਾ ਬੇਟਾ ਹੋ ਗਿਆ, ਕਦੀ ਦਸ ਵਜੇ ਤੋਂ ਬਾਅਦ ਮੇਰੇ ਬੱਚੇ ਬਾਹਰ ਨਹੀਂ ਰਹੇ। ਮੈਂ ਇਹੋ ਜੀ ਮਾਂ ਆ, ਮੈਂ ਲੋਕਾਂ ਨੂੰ ਕਹਿੰਨੀ ਆ ਕਿ ਬੱਚਿਓ, ਨਸ਼ੇ ਨਾ ਕਰੋ, ਮਾਵਾਂ ਰੋਲ ਜਾਂਦੀਆਂ ਤੁਹਾਡੀਆਂ, ਪਰ ਮੈਂ ਆਪ- ਮੇਰਾ ਪੁੱਤ ਨਸ਼ੇ ਕਰੇਗਾ, ਇਹ ਸਾਰੇ ਝੂਠੇ ਇਲਜ਼ਾਮ ਆ ਇਹ ਸਾਰੇ। ਮੈਂ ਐਡੀ ਵੱਡੀ ਮਰੀਜ਼ ਆ।
ਅਸੀਂ ਕਹਿੰਦੇ ਸਾਡੇ ਬੱਚੇ ਦੀ ਜਾਂਚ ਉਹਦੇ ਸਕੂਲ ਤੋਂ ਕੀਤੀ ਜਾਵੇ, ਉਹਦੇ ਪ੍ਰਿੰਸੀਪਲ ਕੋ ਕੀਤੀ ਜਾਵੇ, ਉਹਦੇ ਟੀਚਰਾਂ ਕੋ ਪੁੱਛਿਆ ਜਾਵੇ, ਉਹਦੇ ਸਕੂਲ ਦੇ ਦੋਸਤਾਂ ਕੋ ਪੁੱਛਿਆ ਜਾਵੇ, ਉਹਦੇ ਮਹੱਲੇ ਦੇ ਦੋਸਤਾਂ ਕੋ ਪੁੱਛਿਆ ਜਾਵੇ।
ਹਰ ਕਿਤੇ ਸਾਡਾ ਬੱਚਾ ਕਿੱਦਾਂ ਦਾ ਸੀ? ਕਿੰਨੇ ਸਾਲ ਦਾ?
ਉਹ ਵੱਡੀ ਮੰਮੀ ਦਾ ਬੱਚਾ ਸੀ।
ਕਿੰਨੀ ਉਮਰ ਸੀ ਤੁਹਾਡੇ? ਪੰਦਰਾਂ ਸਾਲ ਦਾ,
ਮੈਮ,
ਉਹ ਚੌਦਾਂ ਸਾਲ ਦਾ ਤੇ ਉਹ ਪੰਦਰਾਂ ਸਾਲ ਦਾ ਸਕੂਲ
ਪੰਦਰਾਂ ਸਾਲ ਦਾ।
ਤੁਸੀਂ ਕੀ ਮੰਗ ਕਰਦੇ ਹੋ ਮੈਮ ਪੁਲਿਸ ਪ੍ਰਸ਼ਾਸਨ ਵੱਲੋਂ?
'ਚ ਜਾਣ ਵਾਲਾ।
ਮੈਂ ਮੰਗ ਇਹੋ ਕਰਦੀ ਆ ਕਿ ਮੇਰੇ ਪੁੱਤ ਦਾ ਬਹੁਤ ਬੇਰਹਿਮੀ ਨਾਲ ਕਤਲ ਹੋਇਆ ਵਾ। ਜਿੱਦਾਂ ਮੇਰਾ ਮਰਿਆ, ਉਦਾਂ ਹੀ ਉਹਨਾਂ ਦੇ ਮਰਨ।
ਉਹਨਾਂ ਦੇ ਵੀ ਹੋਣ।
ਮੈਂ ਦਿਨ ਰਾਤ ਨਹੀਂ ਸੌਂਦੀ, ਮੈਂ ਬੂਹੇ ਵੇਖਦੀ ਰਹਿੰਦੀ।
ਉਹਨਾਂ ਨੂੰ ਫਾਂਸੀ ਦਿੱਤੀ ਜਾਵੇ, ਉਹਨਾਂ ਨੂੰ ਫਾਂਸੀ ਦਿੱਤੀ ਜਾਵੇ।
ਫਾਂਸੀ ਦੀ ਮੰਗ ਕਰਦੇ, ਫਾਂਸੀ ਦੀ।
ਮੇਰਾ ਅਨੀਕੇਤ, ਮੈਨੂੰ ਫਾਂਸੀ
ਅਸੀਂ ਫਾਂਸੀ ਦੀ ਮੰਗ ਕਰਦੇ ਹਾਂ। ਅਸੀਂ ਫਾਂਸੀ ਦੀ ਮੰਗ ਕਰਦੇ ਹਾਂ।
ਜਿਹੜੀ ਬੇਰਹਿਮੀ ਨਾਲ ਮਾਰਿਆ
ਉਹਨਾਂ
ਸੀਬੀਆਈ ਜਾਂਚ ਚਾਹੀਦੀ ਆ, ਸੀਬੀਆਈ ਜਾਂਚ ਚਾਹੀਦੀ ਸਾਨੂੰ, ਸਾਨੂੰ
ਉਸ ਬੱਚੇ ਨੂੰ ਫਾਂਸੀ ਮਿਲਣੀ ਚਾਹੀਦੀ ਉਹਨਾਂ ਨੂੰ।
ਭਾਜੀ, ਜੇ ਕੱਲ ਨੂੰ ਸਾਨੂੰ ਪੂਰਾ ਇਨਸਾਫ ਨਾ ਮਿਲਿਆ,
ਸੀਬੀਆਈ ਚਾਹੀਦੀ।
ਅਸੀਂ ਦੁਬਾਰਾ ਧਰਨਾ ਲਾਵਾਂਗੇ।
ਇਸੇ ਤਰ੍ਹਾਂ ਹੀ ਕੈਂਡਲ ਮਾਰਚ ਨਿਕਲਣਗੇ, ਧਰਨੇ ਲਾਏ ਜਾਣਗੇ ਤਾਂ ਕਿ ਸਾਨੂੰ ਇਨਸਾਫ ਮਿਲ ਸਕੇ।
ਧਰਨੇ ਲੱਗਣਗੇ, ਕਿਉਂਕਿ ਲੋਕੀ ਵਿੱਚ ਅੱਧੇ ਉਧਰ ਆ ਤੇ ਅੱਧੇ ਇੱਧਰ ਆ, ਅੱਧੇ ਉਧਰ ਦੀਆਂ ਸਾਈਡਾਂ, ਅੱਧੀਆਂ
ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅਸੀਂ ਸਾਨੂੰ ਨਹੀਂ ਪਤਾ, ਜਿੱਧਰ
ਇੱਧਰ ਦੀਆਂ ਸਾਈਡਾਂ।
ਅਗਰ ਮੈਮ
ਮਰਜ਼ੀ ਜਾਏ ਕੋਈ ਵੀ, ਕੋਈ ਵੀ ਜਿੱਧਰ ਮਰਜ਼ੀ
ਮੇਰੀ ਸਾਈਡ ਕੋਈ ਨਹੀਂ ਲੈਣ ਦਿਆ, ਇਹ ਸਾਰੇ ਬੱਸ ਤੁਰੇ।
ਅਗਰ ਮੈਮ ਤੁਹਾਡੇ ਵੱ-
ਜਾਵੇ, ਪਰ ਸਾਡੇ ਬੱਚਿਆਂ ਨੂੰ ਇਨਸਾਫ ਚਾਹੀਦਾ।
ਸਰ, ਵੇਖੋ, ਤੁਸੀਂ ਵੀ ਰਿਪੋਰਟਰ ਜੇ ਕਰੋ।
ਅਗਰ ਮੈਮ ਪੁਲਿਸ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਜਾਂਦੀ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਅਗਲਾ ਸਟੈਪ ਵੀ ਇਹੋ ਹੋਏਗਾ, ਇੱਥੇ
ਅਸੀਂ ਫੇਰ ਧਰਨਾ ਲਾਵਾਂਗੇ।
ਧਰਨੇ ਲਾਏ ਜਾਣਗੇ ਰੋਜ਼।
ਖਲੋਵਾਂਗੀ, ਆਪਣੇ ਆਪ ਤੇ ਪੈਟਰੋਲ ਪਾਵਾਂਗੀ, ਮੈਂ ਅੱਗ ਲਾਵਾਂਗੀ, ਮੈਂ ਉਹਨਾਂ ਦੇ ਮਾਂ ਪਿਓ, ਉਹਨਾਂ ਦੇ ਅਗਲੇ ਪਿਛਲੇ ਸਾਰੇ ਰੋਲਾਂਗੀ। ਮੈਂ ਤੇ ਮਰ ਜਾਣਾ, ਮੇਰਾ ਪੁੱਤ ਮਰ ਗਿਆ, ਮੈਂ ਵੀ ਮਰ ਜਾਣਾ। ਮੈਂ ਦਿਨ ਰਾਤ ਵੇਖਦੀ ਬੂਹੇ, ਮੇਰਾ ਪੁੱਤ ਕਿੱਧਰੋਂ ਮੈਨੂੰ ਆਵਾਜ਼ਾਂ ਦਿੰਦਾ, ਮੈਨੂੰ ਕਿੱਧਰੋਂ। ਮੇਰਾ ਪੁੱਤ ਭੁੱਖਾ ਰਹਿਣ ਵਾਲਾ ਨਹੀਂ ਸੀ, ਮੇਰਾ ਪੁੱਤ ਭੁੱਖਾ ਚਲ ਗਿਆ, ਮੇਰਾ ਪੁੱਤ।
ਜਿਹਦੇ ਕਰਕੇ ਉਹ ਜੁਵੀਨਲ ਦਾ ਫਾਇਦਾ ਲੈਂਦੇ ਹੋਏ ਆਪਣੇ ਆਪ ਨੂੰ ਕਿਸੇ ਨਾ ਕਿਸੇ ਕਾਨੂੰਨੀ ਪ੍ਰਕਿਰਿਆ 'ਚ ਬਚਾਉਣਗੇ। ਔਰ ਪੁਲਿਸ ਵੀ ਪੁਲਿਸ ਤੇ ਵੀ ਇਸ ਚੀਜ਼ ਤੇ ਡਾਊਟ ਹੈ, ਕਿਉਂਕਿ ਪੰਜਾਬ ਦੇ ਵਿੱਚ ਤੁਸੀਂ ਵੇਖੋ, ਅੱਜ ਦੀ ਡੇਟ 'ਚ ਕੋਈ ਵੀ ਬੰਦਾ ਸੁਰੱਖਿਅਤ ਨਹੀਂ ਹੈ। ਹਰ ਬੰਦਾ ਅੱਜ ਜਦੋਂ ਕੋਈ ਬੱਚਾ ਦ- ਘਰੋਂ ਦੁੱਧ ਲੈਣ ਜਾਂਦਾ, ਕੋਈ ਵੀ ਕੰਮ ਤੇ ਜਾਂਦਾ, ਮਾਂ ਨੂੰ ਕਿਤੇ ਯਕੀਨ ਨਹੀਂ ਹੈ ਕਿ ਉਹ- ਉਹ ਘਰ ਆਏਗਾ। ਉਹੀ ਜਿਹੜਾ ਭਾਣਾ ਵਾ ਇਸ ਪਰਿਵਾਰ ਦੇ ਨਾਲ ਵਾਪਰਿਆ ਵਾ ਔਰ ਸਾਰਾ ਸਮਾਜ ਸੜਕਾਂ ਤੇ ਆਇਆ ਵਾ। ਔਰ ਅਸੀਂ ਜ਼ਿਆਦਾ ਕੋਈ ਗੱਲ ਨਾ ਕਰਦੇ, ਸਰਕਾਰ ਨੂੰ ਇੱਕੋ ਬੇਨਤੀ ਕਰਦੇ ਹਾਂ ਕਿ ਇਸ ਪਰਿਵਾਰ ਦੇ ਨਾਲ ਪੂਰਾ ਸਮਾਜ ਮੋਢੇ ਨਾਲ ਮੋਢਾ ਲਾ ਕੇ ਖੜਾ ਵਾ। ਜੇ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਵਧੀਕੀ ਹੋਈ ਤੇ ਅਸੀਂ ਜੋ ਵੀ ਜਿਸ ਵੀ ਹੱਦ ਤੱਕ ਜਾਣਾ ਪਏਗਾ, ਅਸੀਂ ਤਿਆਰ।